ਲਾਈਵ ਹੈ ਜੀ ਤੇ ਚੈਨਲ ਤੇ ਤੁਹਾਡਾ ਸਵਾਗਤ ਹੈ ਚੇਰਮੈਨ ਜਰੂਰ ਨੇ ਛੇ ਤੋਂ ਨਵੇਂ ਪੰਚਾਂ ਪੰਚਾਂ ਨਾਲ ਪਲੇਠੀ ਮੀਟਿੰਗ ਕਰਕੇ ਨਵੇਂ ਸਾਲ ਦੀ ਅਤੇ ਉਹਨਾਂ ਦੀ ਕਾਮਯਾਬੀ ਲਈ ਵਧਾਈ ਦਿੱਤੀ ਜਿਨ੍ਹਾਂ ਜੋ ਇਹਨਾਂ ਬੋਰਡ ਦੇ ਅਧਾਸ ਉਹਦੇ ਚੇਰਮੈਨ ਐਰੋਕੇ ਜਰੂਰ ਨੇ ਛੇ ਤੋਂ 11 ਨਾਲ ਸਭ ਨਾਲ ਗੱਡੀਆਂ ਲੀਆਂ ਨਵੀਆਂ ਚੁਣੀਆਂ ਪੰਚਾਇਤਾਂ ਨਾਲ ਪਲੇਠੀ ਮੀਟਿੰਗ ਕਰਕੇ ਨਵੇਂ ਚੁਣੇ ਪੰਚਾਂ ਸਰਪੰਚਾਂ ਅਤੇ ਉਹਨਾਂ ਦੀ ਕਾਮਯਾਬੀ ਲਈ ਨਵੇਂ ਸਾਲ ਦੀ ਵਧਾਈ ਦਿੱਤੀ ਚੇਅਰਮੈਨ ਸੇਵਾ ਨੇ ਆਖਿਆ ਕਿ ਉਹ ਪੰਡਾਂ ਦੇ ਮੁਕਾਦ ਕੰਮਾਂ ਨੂੰ ਯੋਜਨਾਬੱਧ ਤਰੀਕੇ ਨਾਲ ਖਤਾਰ ਕਰਕੇ ਲਿਆਉਣ ਅਤੇ ਨਿਕਾਸ਼ ਕਰਜਾ ਵਾਸਤੇ ਪੰਡਾਂ ਵੀ ਕੋਈ ਕਮੀ ਨਹੀਂ ਆਉਣ ਦੇਵਾਂਗੇ ਅੱਤਰ ਕਹਾ ਮਲ ਗੱਲਬਾਤ ਦੌਰਾਨ ਚੇਅਰਮੈਨ ਜਗਰੂਸ ਨੇ ਸੇਖੋਂ ਨੇ ਪੰਜਾਬ ਸਰਕਾਰ ਵੱਲੋਂ ਕੀਤੇ ਲੋਕਪੱਖੀ ਫੈਸਲਿਆਂ ਦਾ ਜਿਗਰ ਕਰਦਿਆਂ ਕਿਹਾ ਕਿ ਪੰਚਾਇਤੀ ਚੋਣਾਂ ਦੌਰਾਨ 85% ਪੰਚਾਇਤਾਂ ਆਮ ਆਦਮੀ ਪਾਰਟੀ ਦੀਆਂ ਬਣੀਆਂ ਹਨ ਅਤੇ ਨਗਰ ਨਿਗਮ ਅਤੇ ਨਗਰ ਕੌਂਸਲ ਚੋਣਾਂ ਚ ਵੀ ਚੰਗਾ ਪ੍ਰਦਰਸ਼ਨ ਕੀਤਾ ਹੈ। ਉਹਨਾਂ ਨੇ ਪੰਚਾਇਤਾਂ ਨੂੰ ਕਿਹਾ ਕਿ ਉਹ ਬਿਨਾਂ ਪੱਖਪਾਤ ਦੇ ਪਾਸ ਦਾ ਢੰਗ ਨਾਲ ਪਿੰਡਾਂ ਦੀ ਜੋ ਪੱਖੀ ਵਿਕਾਸ ਕਰਾਉਣ ਇਸ ਮੌਕੇ ਤੇ ਸਰਪੰਚਾਂ ਪੰਚਾਂ ਤੋਂ ਇਲਾਵਾ ਮਾਰਕੀਟ ਕਮੇਟੀ ਦੇ ਚੇਰਮੈਨ ਪਾਰਟੀ ਉਹਦੇ ਦਾਰਾ ਵਲੰਟਰੀਆਂ ਵੱਲੋਂ ਚੇਰਮੈਨ ਐਡਵੋਕੇਟ ਜਗਰੂਰ ਸਿੰਘ ਸੇਖਵਾਨ ਦਾ ਜਨਮ ਦਿਨ ਮਨਾਉਂਦੇ ਹੋਏ ਕੇਕ ਕਟਿਆ ਖੁਸ਼ੀਆਂ ਖਾਨੀਆਂ ਕੀਤੀਆਂ ਅਤੇ ਉਹਨਾਂ ਦੀ ਚਰਦੀ ਕਲਾ ਦੀ ਕਾਮਨਾ ਕੀਤੀ ਹੋਰ ਕੀ ਕੁੱਝ ਕਹੇ ਚੇਰਮੈਨ ਐਡਵੋਕੇਟ ਜਗਰੂਰ ਸਿੰਘ ਸੇਖਵਾਨ ਨੇ ਆਉਂ ਜਾਂਦੇ ਆਂ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ ਹਾਂਜੀ ਸਰ ਜੀ ਦੱਸ ਦਿਓ ਅੱਜ ਤੇ ਨਵੀਆਂ ਪੰਚਾਇਤਾਂ ਸਾਡੀਆਂ ਵੱਡੇ ਤੇ ਦਾਅ ਚ ਪਹੁੰਚੀਆਂ ਨਵੇਂ ਦਿਨ ਦੀ ਵਧਾਈ ਦਿੱਤੀ ਆ ਨਾਲੇ ਤੁਹਾਡੇ ਜਨਮ ਦਿਨ ਦਾ ਤੇ ਕਿਵੇਂ ਦਿੰਦੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜਿਹੜੇ ਸਾਡੇ ਵਿਧਾਨ ਸਭਾ ਹਲਕਾ ਕਾਦੀਆਂ ਦੇ ਆਮ ਆਦਮੀ ਪਾਰਟੀ ਦੇ ਜਿੰਨੇ ਦਰਜਾ ਬਰਜਾ ਉੱਤੇਦਾਰ ਸਹਿਬਾਨ ਆਏ ਆ ਚੇਅਰਮੈਨ ਸਹਿਬਾਨ ਬਲਾਕ ਦੇ ਪ੍ਰਧਾਨ ਸਹਿਬਾਨ ਪੰਚ ਸਰਪੰਚ ਸਹਿਬਾਨ ਜਿੰਨੀ ਸਾਡੀ ਆਮ ਆਦਮੀ ਪਾਰਟੀ ਦਾ ਪਰਿਵਾਰ ਆ ਵਿਧਾਨ ਸਭਾ ਹਲਕਾ ਕਾਦੀਆਂ ਦਾ ਉਹ ਸਾਰੇ ਆਏ ਆ ਸਾਰਿਆਂ ਦਾ ਮੈਂ ਆਉਣ ਤੋਂ ਪਹਿਲਾਂ ਧੰਨਵਾਦ ਕਰਦਾ ਕਿ بڑے ਛੋਟੇ ਜੇ ਨੋਟਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਸਾਡੇ ਸਾਰੇ ਵਰਕਰ ਪਹੁੰਚੇ ਆ ਉਹਨਾਂ ਦਾ ਮੈਂ ਕੋਟਣ-ਕੋਟ ਧੰਨਵਾਦ ਕਰਦਾ ਸਭ ਤੋਂ ਪਹਿਲੋਂ ਔਰ ਨਾਲ ਹੀ ਸਾਰਿਆਂ ਨੂੰ ਅੱਜ ਨਵੇਂ ਬਰੇ ਦੀ ਜਿਹੜੀ ਆ 2025 ਦੀ ਵਧਾਈ ਦਿੰਨਾ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਇਸੇ ਤਰ੍ਹਾਂ ਗੁਰੂ ਮਹਾਰਾਜ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਔਰ ਸਾਰੇ ਹੀ ਜਿੱਦ ਤਰ੍ਹਾਂ ਗੁਰੂ ਮਹਾਰਾਜ ਨੇ ਬੜੀ ਵੱਡੀ ਗਿਣਤੀ ਦੇ ਵਿੱਚ ਸਾਡੇ ਸਰਪੰਚ ਤਕਰੀਬਨ 85 ਤੋਂ 90% ਸਰਪੰਚ ਜਿਹੜੇ ਉਹ ਸਾਡੇ ਪੰਚਾਇਤਾਂ ਵਿਧਾਨ ਸਭਾ ਕਾਕਾਦੀਆਂ 'ਚ ਬਣੀਆਂ ਨੇ ਉਹਦੇ ਲਈ ਵੀ ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਔਰ ਆਪਣੇ ਵਰਕਰਾਂ ਨੂੰ ਜਿਹੜਾ ਵਾ ਉਹ ਇਹ ਬੇਨਤੀ ਵੀ ਕਰਦਾ ਕਿ ਵਧੀਆ ਟੰਕ ਦੇ ਨਾਲ ਬਿਨਾ ਕਿਸੇ ਪੱਖਪਾਤ ਦੇ ਜਿਹੜਾ ਵਾ ਵਧੀਆ ਇੱਕ ਵਿਜ਼ਨ ਨੂੰ ਲੈ ਕੇ ਜਿਹੜਾ ਵਾ ਆਪਾਂ ਪਿੰਡਾਂ ਦਾ ਵਿਕਾਸ ਜਿਹੜਾ ਵਾ ਚੋ ਪੱਕੀ ਕਰਨਾ ਵਾ ਔਰ ਕਾਡੀਆਂ ਹਲਕੇ ਨੂੰ ਅਸੀਂ ਮਾਡਲ ਜਿਹੜਾ ਹਲਕਾ ਵਾ ਕਿ ਸਾਰੇ ਪੰਜਾਬ ਤੋਂ ਲੋਕ ਜਿਹੜੇ ਆ ਉਹ ਆ ਕੇ ਕਾਡੀਆਂ ਹਲਕੇ ਦਾ ਵਿਕਾਸ ਸ਼ਹਿਰਾਂ ਦਾ ਔਰ ਪਿੰਡਾਂ ਦਾ ਆ ਕੇ ਵੇਖਣ ਇਹ ਮੇਰੀ ਦਲੀ ਚਾਹ ਵਾ ਕਿ ਵਧੀਆ ਟਾਂਕ ਦੇ ਨਾਲ ਇੱਕ ਟੀਮ ਬਣ ਕੇ ਇੱਕ ਪਰਿਵਾਰ ਬਣ ਕੇ ਜਿਹੜਾ ਵਾ ਕਾਦੀਆਂ ਨੂੰ ਹਲਕੇ ਨੂੰ ਜਿਹੜਾ ਵਾ ਉਹ ਅੱਗੇ ਵਧਾਇਆ ਜਾਵੇ ਸੋ ਸਾਰੇ ਹੀ ਜਿੰਨੇ ਅੱਜ ਇੱਥੇ ਆਏ ਆ ਜਿੱਥੇ ਉਹਨਾਂ ਦਾ ਮੈਂ ਧੰਨਵਾਦ ਕਰਦਾ ਉਥੇ ਮੈਂ ਨਵੇਂ ਸਾਲ ਤੇ ਵੀ ਵਧਾਈਆਂ ਦਿੰਦਾ ਔਰ ਮੇਰਾ ਜਨਮ ਦਿਨ ਵੀ ਨਵੇਂ ਸਾਲ ਤੇ ਹੁੰਦਾ ਉਹਦੇ ਲਈ ਵੀ ਮੈਂ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ ਵਾਂ ਔਰ ਕੇਕ ਵੀ ਸਾਰਿਆਂ ਦੇ ਨਾਲ ਕੱਟਿਆ ਵਾ ਕਿਉਂਕਿ ਪਾਰਟੀ ਵੀ ਪਰਿਵਾਰ ਹੁੰਦੀ ਆ ਔਰ ਪਰਿਵਾਰ ਦੇ ਨਾਲ ਹੀ ਜਿਹੜਾ ਵਾ ਖੁਸ਼ੀਆਂ ਜਿਹੜੀਆਂ ਮਨਾਉਂਦਾ ਜਿਹੜਾ ਵਾ ਉਹ ਮਜ਼ਾ ਹੁੰਦਾ ਔਰ ਸਿਆਣੇ ਕਹਿੰਦੇ ਵੀ ਆ ਕਿ ਜਿਹੜੀ ਖੁਸ਼ੀ ਆ ਜਿੰਨਾ ਵੱਡ ਖੁਸ਼ੀ ਵੰਡੋਗੇ ਓਨੀ ਖੁਸ਼ੀ ਵਾਢੀ ਜਾਊਗੀ ਸੋ ਇਹਨਾਂ ਦੇ ਆਉਣ ਦੇ ਨਾਲ ਸਾਡੀਆਂ ਖੁਸ਼ੀਆਂ ਨੂੰ ਚਾਰ ਚੰਨ ਲੱਗੇ ਨੇ ਮੈਂ ਸਾਰੀ ਸੰਗਤ ਦਾ ਸਾਰੇ ਪਾਰਟੀ ਦੇ ਉੱਤੇਦਾਰਾਂ ਦਾ ਪੰਜ ਸਰਪੰਚਾਂ ਦਾ ਧੰਨਵਾਦ ਕਰਦਾ ਔਰ ਸਾਡੇ ਜਿਹੜੇ ਪ੍ਰੈਸ ਵਾਲੇ ਵੀਰ ਆਏ ਨੇ ਇੰਦਰਜੀਤ ਜੀ ਔਰ ਸਾਰੀ ਪ੍ਰੈਸ ਦੀ ਟੀਮ ਜਿਹੜੀ ਆ ਉਹਨਾਂ ਦਾ ਵੀ ਚੇਚੇ ਤੌਰ ਤੇ ਧੰਨਵਾਦ ਜਿਹੜੇ ਸਾਡੇ ਸਾਰੇ ਫੰਕਸ਼ਨ ਨੂੰ ਜਿਹੜਾ ਵਾ ਬੜਾ ਵਧੀਆ ਢੰਗ ਨਾਲ ਜਿਹੜਾ ਕਵਰ ਕਰਕੇ ਔਰ ਸਾਰੀ ਦੁਨੀਆ ਤੱਕ ਪਹੁੰਚਾਉਂਦੇ ਆ ਤੁਹਾਡਾ ਵੀ ਚਾਚੇ ਤੌਰ ਤੇ ਬਹੁਤ ਧੰਨਵਾਦ ਔਰ ਗੁਰੂ ਮਹਾਰਾਜ ਦੇ ਚਰਨਾਚਰ ਅਰਦਾਸ ਆ ਕਿ ਇਸੇ ਤਰ੍ਹਾਂ ਜਿਹੜੀ ਜਿਹੜੀ ਸੇਵਾ ਸਾਡੀ ਉਸਕਾਲਪੁਰ ਖਲੋਂ ਲੱਗੀ ਆ ਉਹ ਅਸੀਂ ਤੰਦੇ ਇਹਨਾਂ ਨੂੰ ਬਾਈ ਜਾਈਏ ਔਰ ਸਾਨੂੰ ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਹ ਸਾਰੇ ਜੇ ਗੱਲ ਕਰੀਏ ਹਨ ਜਿਹੜਾ 24 ਆ ਜ਼ਿਆਦਾਤਰ ਉਹ ਚੋਣਾ ਦੀ ਨੰਗਿਆ ਵਾ ਤੇ ਆ ਜਿਹੜਾ ਹੁਣ 25 ਚੜਿਆ ਵਾ ਇਹ ਵਕਾਸ ਦੇ ਪੱਖੋਂ ਵਰਾ ਮਨਾਇਆ ਜਾਊਗਾ ਕੀ ਪਲਾਨਿੰਗ ਕੀਤੀ ਆ ਪੰਜਾਬ ਵਾਸਤੇ ਮੈਂ ਸਪੀਚ ਵਿੱਚ ਵੀ ਇਹ ਮੈਂਸ਼ਨ ਕੀਤਾ ਕਿ ਜਿੱਦਾਂ ਕਿ ਮੈਂ ਪਲਾਨਿੰਗ ਬੋਰਡ ਗਰਦਾਸਪੁਰ ਦਾ ਚੇਅਰਮੈਨ ਅਸੀਂ ਪਿੰਡਾਂ ਦਾ ਜਿਹੜਾ ਵਾ ਮਾਸਟਰ ਪਲਾਨ ਤਿਆਰ ਕਰਨਾ ਵਾ ਪਿੰਡਾਂ ਦੇ ਵਿੱਚ ਅਸੀਂ ਖੇਡ ਸਟੇਡੀਅਮ ਖੇਡ ਗਰਾਉਂਡਾਂ ਪਾਰਕਾਂ ਪਾਣੀ ਦਾ ਜਿਹੜਾ ਵਾ ਉਹ ਨਿਕਾਸ ਦਾ ਪ੍ਰਬੰਧ ਸੋਲਿਡ ਵੇਸਟ ਮੈਨੇਜਮੈਂਟ ਜਿਹੜੀ ਆ ਵੇਸਟ ਦੀ ਉਹ ਕੂੜੇ ਦਾ ਜਿਹੜਾ ਸਫਾਈ ਆ ਪਾ ਕੂੜੇ ਦੀ ਮੈਨੇਜਮੈਂਟ ਦਾ ਪ੍ਰਬੰਧ ਇਹ ਸਾਰਾ ਕਰਨਾ ਔਰ ਪਿੰਡਾਂ ਨੂੰ ਹਰੇ ਭਰੇ ਬਣਾਉਣਾ ਵਾ ਵੱਧ ਰੁੱਖ ਲਗਾਉਣੇ ਆ ਔਰ ਪਾਰਟੀ ਭਾਦੀ ਤੋਂ ਉੱਤੇ ਉੱਠ ਕੇ ਅਮਨ ਸ਼ਾਂਤੀ ਦੇ ਨਾਲ ਅਸੀਂ ਪਿੰਡਾਂ ਦਾ ਜਿਹੜਾ ਮਾਹੌਲ ਬਣਾਉਣਾ ਔਰ ਪਿੰਡਾਂ ਦਾ ਜਿਹੜਾ ਵਾ ਨਿਰਪੱਖ ਵਿਕਾਸ ਜਿਹੜਾ ਵਾ ਉਹ ਕਰਨਾ ਆ ਆਮ ਆਦਮੀ ਪਾਰਟੀ ਕਲੀਨਿਕ ਖੋਲੇ ਜਾਂਦਾ ਤਾਂ ਵੀ ਲੋਕਾਂ ਨੇ ਸਿਹਤ ਸਭਾਵਾਂ ਦਾ ਫਾਇਦਾ ਲਿਆ ਜੀ ਉਹਦੇ ਸਬੰਧ ਵਿੱਚ ਕੋਈ ਹੋਰ ਵੀ ਕਲੀਨਿਕ ਖੋਲੇ ਜਾ ਰਹੇ ਆ ਗਾਂ ਭੁੱਖ ਜੀ ਅਸੀਂ ਪ੍ਰਪੋਜ਼ਲ ਜਿਹੜੀ ਆ ਹੋਰ ਵੀ ਭੇਜੀ ਆ ਕਿਉਂਕਿ ਹਲਕਾ ਬੜਾ ਵੱਡਾ ਵਾ ਅਸੀਂ ਮਨਿਸਟਰ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਕਿ ਜਦੋਂ ਵੀ ਕੋਈ ਨਵੀਂ ਸਕੀਮ ਆਉਗੀ ਕਿਉਂਕਿ ਹਰ 6 ਮਹੀਨੇ ਬਾਅਦ ਨਵੇਂ ਕਲੀਨਿਕ ਜਿਹੜੇ ਆ ਉਹ ਖੁੱਲਦੇ ਆ ਸੋ ਅਗਲੀ ਸਕੀਮ ਦੇ ਵਿੱਚ ਵੀ 5-7 ਕਲੀਨਿਕ ਜਿਹੜੇ ਆ ਉਹ ਹੋਰ ਸਾਡੇ ਹਲਕੇ 'ਚ ਖੁੱਲੇ ਜਾਣ ਤਾਂ ਕਿ ਲੋਕਾਂ ਨੂੰ ਜਿਹੜੀ ਆ ਇਹਦੀ ਬੜੀ ਵੱਡੀ ਸਹੂਲਤ ਆ ਜਿੱਥੇ ਫ੍ਰੀ ਦਵਾਈਆਂ ਮਿਲਦੀਆਂ ਮੈਡੀਕਲ ਟੈਸਟ ਹੁੰਦੇ ਆ ਲੋਕਾਂ ਦੇ ਜਿਹੜੇ ਹਜ਼ਾਰਾਂ ਰੁਪਏ ਜਿਹੜੇ ਜੇਬਾਂ 'ਚੋਂ ਖਰਚ ਹੋਣੇ ਸੀ ਉਹ ਬਚ ਜਾਂਦੇ ਆ ਸੋ ਇਹ ਬੜੀ ਵੱਡੀ ਸਹੂਲਤ ਆ ਜਿਹੜੀ ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਰਹੀ ਆ ਔਰ ਵਧੀਆ ਢੰਗ ਨਾਲ ਗਾਂਵਾਂ ਹੋਰ ਇਹਨੂੰ ਪਿੰਡਾਂ ਤੱਕ ਅਹੀਂ ਲੈ ਕੇ ਜਾਣ ਇਹ ਜਿਹੜਾ ਫਾਸ ਕਰਿਆ ਵਾ ਲਾਸਟ ਕੁਸਚਨ ਆਗਾ ਕੀ ਵਿਕਾਸ ਦਾ ਸਾਲ ਮੰਨਿਆ ਜਾਊਗਾ ਜੀ ਹਾਂ ਇਹਦੇ ਵਿੱਚ ਅਸੀਂ ਸਾਰੇ ਪਿੰਡਾਂ ਦਾ ਜਿਹੜਾ ਮਾਸਟਰ ਪਲਾਨ ਬਣਾ ਕੇ ਔਰ ਵਿਕਾਸ ਸਾਲ ਨੂੰ ਜਿਹੜਾ ਰੁਕ ਕਰਾਂਗੇ ਕਿਉਂਕਿ ਪੋਣ ਇਲੈਕਸ਼ਨਾਂ ਮੁੱਕ ਗਈਆਂ ਵਾ ਲਗਭਗ ਔਰ ਇਹ ਜਿਹੜੇ 2 ਸਾਲ ਦੇ ਕੰਮਾਂ ਦੇ ਆ ਵਿਕਾਸ ਦੇ ਆ ਵਧੀਆ ਟਾਂਕ ਦੇ ਨਾਲ ਇਹਨੂੰ ਅਸੀਂ ਇਸ ਵਰੇ ਨੂੰ ਵਿਕਾਸ ਦੇ ਵਰੇ ਵੱਜੋਂ ਜਿਹੜਾ ਵਾ ਅੱਗੇ ਲੈ ਕੇ ਜਾਵਾਂਗੇ ਵਧੀਆ ਟਾਂਕ ਦੇ ਨਾਲ ਜਿਹੜਾ ਵਾ ਕਾਦੀਆਂ ਹੱਕਾ ਜਿਹੜਾ ਵਾ ਵਿਕਾਸ ਦੇ ਵਿੱਚ ਮੂਰੀ ਲੈ ਕੇ ਜਾਵਾਂਗੇ ਧੰਨਵਾਦ ਧੰਨਵਾਦ